ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਣਾਵਾਂਗੇ ਪੁਦੀਨੇ ਦੀ ਚਟਨੀ। ਪੁਦੀਨੇ ਦੀ ਚਟਨੀ ਕਿੱਦਾਂ ਬਣਾਉਣੀ ਆ, ਉਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਪੁਦੀਨਾ ਆਪਾਂ ਅੱਜ ਹੀ ਲੈ ਕੇ ਆਏ ਹਾਂ ਤੇ ਇਹਦੇ 'ਚ ਆਪਾਂ ਪੁਦੀਨਾ ਪਾਵਾਂਗੇ, ਇੱਕ ਪਾਵਾਂਗੇ ਗੰਢਾ, ਦੋ ਹਰੀਆਂ ਮਿਰਚਾਂ ਤੇ ਇੱਕ ਪਾਵਾਂਗੇ ਆਪਾਂ ਐਪਲ, ਥੋੜ੍ਹਾ ਜਿਹਾ ਪਾਵਾਂਗੇ ਗੁੜ ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ, ਥੋੜ੍ਹਾ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਫਿਰ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਇਮਲੀ ਪਾਉਣੀ ਆ। ਇਮਲੀ ਦਾ ਪੇਸਟ ਵੀ ਮਿਲ ਜਾਂਦਾ, ਪਰ ਆਪਾਂ ਇਮਲੀ ਭੇਜੀ ਸੀ ਥੋੜ੍ਹੀ ਜਿਹੀ, ਇਹਦੇ 'ਚ ਇਮਲੀ ਪਾਵਾਂਗੇ ਤੇ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰਕੇ ਬਣਾਵਾਂਗੇ ਚਟਨੀ। ਤੇ ਦੇਖੋ ਮੇਰੀ ਵੀਡੀਓ ਤੇ ਬਣਾਉਂਦੇ ਆਪਾਂ ਚਟਨੀ। ਤੇ ਆ ਜਾਓ ਫਿਰ, ਬਹੁਤ ਹੀ ਸੌਖੀ ਤੇ ਆਸਾਨ ਤਰੀਕੇ ਦੇ ਨਾਲ। ਹਾਂਜੀ, ਜਿੱਦਾਂ ਕਿ ਆਪਾਂ ਤਿਆਰ ਕਰ ਲਿਆ ਮਟੀਰੀਅਲ ਆਪਣਾ, ਇੱਧਰ ਕੱਟ ਵੱਢ ਕੇ ਇੱਦਾਂ ਮੋਟੇ ਮੋਟੇ ਰੱਖ ਲਿਆ। ਇੱਧਰ ਆਪਾਂ ਪੁਦੀਨਾ ਵਿੱਚ ਪਾ ਲਿਆ ਸੀ ਜੱਗ ਦੇ ਤੇ ਥੋੜ੍ਹੀ ਜਿਹੀ ਪਾਤੀ ਵਿੱਚ ਇਮਲੀ। ਤੇ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਮਿਕਸ ਕਰਕੇ ਤੇ ਥੋੜ੍ਹਾ ਇੱਕ ਚਮਚਾ ਪਾਵਾਂਗੇ ਮਸਾਲੇ ਦਾ। ਹਾਂਜੀ, ਥੋੜ੍ਹਾ ਜਿਹਾ ਪਾਵਾਂਗੇ ਲੂਣ ਸਵਾਦ ਅਨੁਸਾਰ। ਹਾਂਜੀ, ਕਿੰਨੇ ਵੱਜ ਗਏ?
ਕਿੰਨੇ ਵਜੇ ਦੱਸੋ?
6:30। ਤੇ ਹੁਣ ਆਪਾਂ ਲੱਗੇ ਹਾਂ, ਥੋੜ੍ਹਾ ਮਸਾਲਾ ਪਾਵਾਂਗੇ, ਲੂਣ ਆਪਾਂ ਪਾ ਲਿਆ ਤੇ ਬਾਕੀ ਆ ਸਾਰਾ ਮਿਕਸ ਜਿੰਨਾ ਵੀ ਕੀਤਾ ਆ ਤੇ ਕਰਕੇ ਇਹਨੂੰ ਸਾਰੇ ਨੂੰ ਇਕੱਠਾ ਤੇ ਫਿਰ ਬਣਾਉਂਦੇ ਆਪਾਂ ਚਟਨੀ ਤੇ ਫਿਰ ਦਿਖਾਉਂਦੇ ਤੁਹਾਨੂੰ ਫਾਈਨਲ ਲੁੱਕ। ਇੱਦਾਂ ਕਰਕੇ ਆਪਾਂ ਸਾਰਾ ਜਿਹਾ ਮਿਕਸ ਕਰ ਲੈਣਾ ਵਿੱਚ ਹੀ। ਗੁੜ ਪਾਇਆ, ਖੰਡ ਪਾਈ ਆ, ਮਿਰਚਾਂ ਪਾਈਆਂ ਹਰੀਆਂ, ਹਰੀਆਂ ਮਿਰਚਾਂ ਵੀ ਪਾ ਸਕਦੇ ਆ, ਨਹੀਂ ਵੀ ਪਾਉਣੀਆਂ ਨਾ ਵੀ ਪਾ ਸਕਦੇ ਆ। ਤੇ ਇੱਦਾਂ ਕਰਕੇ ਆਪਾਂ ਬਣਾ ਰਹੇ ਹਾਂ ਨਿਊ ਸਟਾਈਲ ਦੀ ਪੁਦੀਨਾ ਚਟਨੀ। ਪੁਦੀਨਾ ਆਪਾਂ ਲੈ ਕੇ ਆਏ ਹਾਂ ਕਿਸੇ ਦੇ ਘਰੋਂ, ਫਰੈਂਡ ਦੇ ਘਰੋਂ। ਪੁਦੀਨਾ ਆਪਾਂ ਫਰੈਂਡ ਦੇ ਘਰੋਂ ਲੈ ਕੇ ਆਏ ਹਾਂ, ਵਾਧੂ ਮਿਲ ਗਏ ਅੱਜ, ਇਸ ਕਰਕੇ ਖੁੱਲ੍ਹਾ ਪਾਵਾਂਗੇ ਆਪਾਂ, ਪੁਦੀਨੇ ਚਟਨੀ ਬਣਾਵਾਂਗੇ। ਆਹ ਹੋ ਗਈ ਆਪਣੀ ਖੱਟੀ ਮਿੱਠੀ ਪੁਦੀਨੇ ਦੀ ਹਰੀ ਚਟਨੀ, ਖੱਟੀ ਮਿੱਠੀ। ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ ਬਣਾਈ ਆ। ਤੁਸੀਂ ਵੀ ਬਣਾਇਓ ਤੇ ਖਾਇਓ ਤੇ ਇੰਜੋਏ ਕਰਿਓ। ਇੱਕ ਵਾਰੀ ਬਣਾਈ ਹਫ਼ਤਾ ਨਹੀਂ ਮੁੱਕਦੀ। ਤੇ ਤੁਸੀਂ ਵੀ ਖਾ ਕੇ ਦੇਖਿਓ ਤੇ ਬਣਾਇਓ। ਤੇ ਆਹ ਸੀ ਤੁਹਾਡੇ ਲਈ ਇੱਕ ਛੋਟੀ ਜਿਹੀ ਰੈਸਪੀ ਸਾਡੀ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜਲਦੀ ਇੱਕ ਨਵੀਂ ਰੈਸਪੀ ਦੇ ਨਾਲ। Good bye.